ਸੈੱਲਾਂ ਪਾ ਚਲਾ।
चार्जिंग।
ਚਾਰਜਿੰਗ ਵਾ।
मोबाइल की बैटरी है।
ਅੱਛਾ, ਦੇਖੋ, ਹਾਂ, ਐਨ ਹਵਾ ਆਉਂਦੀ ਬਈ। ਦੇਖੋ, ਚਾਰਜਿੰਗ ਵਾਲਾ ਹੈ, ਮੋਬਾਈਲ ਵਾਲੀ ਬੈਟਰੀ ਹੈ। ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਅੱਜ ਆਪਾਂ ਜਾ ਰਹੇ ਹਾਂ ਜੀ ਮਾਰਕੰਡਾ ਮੱਥਾ ਟੇਕਣ। ਪਹੁੰਚ ਗਏ ਆਪਾਂ ਮਾਰਕੰਡਾ, ਮੱਥਾ ਟੇਕਿਆ। ਫਿਰ ਅੱਜ ਐਤਵਾਰ ਹੈ ਗੱਲ, ਫਿਰ ਆਪਾਂ ਜਾਉਂਗੇ ਗੁਰਦੁਆਰਾ ਪੰਜੋਖਰਾ ਸਾਹਿਬ। ਪਹਿਲਾਂ ਉਰੇ ਮੱਥਾ ਟੇਕ ਲਈਏ ਬਈ, ਮੱਥਾ ਟੇਕ ਕੇ ਉਰੇ ਫਿਰ ਪੰਜੋਖਰਾ ਸਾਹਿਬ ਚੱਲੂਗੇ। ਲਓ ਬਈ, ਪਹੁੰਚ ਗਏ ਆਪਾਂ ਮਾਰਕੰਡੇ ਪਾ। ਪਰਲੀ ਸਾਈਡ ਮਾ ਖੜਾ ਮੈਂ ਹੈ। ਦੇਖੋ ਕਿੰਨੀ ਦੁਨੀਆ ਆਈ ਵੀ ਮੱਥਾ ਟੇਕਣ। ਦੇਖ, ਪਾਣੀ ਵੀ ਸੋਹਣਾ ਚੱਲ ਰਿਹਾ। ਕਈ ਵਾਰ ਆ ਲਿਆ ਪਾਣੀ ਮਾਰਕੰਡੇ ਮਾ, ਕਿੱਥੇ ਤੱਕ ਚੜ ਲਿਆ ਪਾਣੀ ਹੈਂ। ਉਹ ਦੇਖੋ ਉੱਪਰ ਬਈ, ਇੱਥੇ ਉੱਚੀ ਜਿਹੀ ਢਾਂਗ ਦਿਖ ਰਹੀ ਹੈ ਰੇਤੇ ਕੀ, ਉਰੇ ਤੱਕ ਪਾਣੀ ਚੜ ਲਿਆ, ਦੇਖ ਲਓ। ਲਓ ਜੀ, ਗੱਡੀ ਲਾਤੀ ਆਪਾਂ ਨੇ ਸਾਈਡ 'ਚ। ਉਹ ਪਹੁੰਚ ਗਏ ਸੁੱਖੂ ਨੂੰ। ਉਰੇ ਵੀ ਦੇਖੋ ਦੁਕਾਨਾਂ ਕਿਤਨੀ ਲੱਗੀ ਵੀ, ਖੇਲ ਖਿਲਾਉਣੇ ਛੋਟੇ ਛੋਟੇ ਨਿਆਣਿਆਂ ਦੇ ਸਾਰੀ ਤਰ੍ਹਾਂ ਦੇ ਪਏ। ਉਹ ਛੋਟੇ ਛੋਟੇ ਜਿਹੇ ਪੱਖੇ ਪਏ, ਬਹੁਤ ਟਾਈਮ ਪਹਿਲਾਂ ਹੀ ਕਰਾਂ ਦੇ, ਛੋਟੇ ਛੋਟੇ ਜਿਹੇ ਹੋਏ ਤੇ ਮੈਂ ਜਦ ਮੇਲੇ ਮੈਂ ਤੇ ਜਦ ਲੈ ਕਰਾਂ ਦੇ, ਜਦ ਤੇ ਬਾਅਦ ਹੀ ਦੇਖੇ ਮੰਨੇ ਨੇ ਬਾਈ। ਇੱਧਰ ਮੰਦਰ ਆ। ਜੈ ਹੋ ਖਵਾਜੇ ਬਾਬੇ ਦੀ, ਜੈ ਖਵਾਜੇ। ਹਾਂ, ਟਾਕੀ ਖੁੱਲੀ ਛੋੜੇ ਗੱਡੀ ਕੀ ਖੋਲ ਕਾ।
डाली थी ना।
ਹਾਂ, ਮੈਂ ਲਗਾ ਆਇਆ। ਆ ਜਾਓ।
ਵਾਹ ਜੀ ਵਾਹ, ਵਾਹ ਜੀ ਵਾਹ। ਘੰਟੀ ਵਜਾ ਦੋ। ਦੇਖੋ ਕਿਆ ਕੰਮ ਕੀ ਉੱਪਰ ਪੱਗ ਮਾ ਵੀ ਨਾ ਫਸ ਜਾ ਕਦੀ। ਦੇਖੋ ਲੰਗਰ ਬਣ ਰਿਹਾ ਇੱਧਰ, ਕੜੀ ਕੜ ਰਹੀ ਹੈ ਕੜੀ। ਬਹੁਤ ਭੀੜ ਆ ਬਾਈ, ਬਹੁਤ ਦੁਨੀਆ ਆਈ ਵੀ ਮੱਥਾ ਟੇਕਣ ਅੱਜ। ਸੌਣ ਸੌਣ ਹੀ ਐਤਵਾਰ ਨੂੰ ਭੀੜ ਹੋ ਰਹਾ ਗਈ। ਉਹ ਉੱਥੇ ਕਹਾਂ ਤੱਕ ਬੈਠੇ ਪਰਾਂ ਵੀ ਮੱਥਾ ਟੇਕ ਰਹੇ ਹਨੀ। ਦੇਖੋ ਜੀ, ਪੈਸਾ ਗੇਰਨੇ ਸੀ ਨਿਆਣੇ ਇਹ ਜਾਣੇ ਪਿੱਛੇ ਪੜ ਰਹੇ ਨਾ, ਉੱਥੇ ਹੀ ਮਾਰਾਂ ਡੁਬਕੀ ਜਦੀ ਕੱਢ ਲਿਆਵਾਂ। ਸਿੱਕਾ ਗੇਰਿਆ ਵਾ। ਓ ਵਾਹਿਗੁਰੂ। ਪਹਿਲਾਂ ਮੱਥਾ ਟੇਕਣ ਆਏ ਕਰਾਂ ਤੇ ਨਾ ਬਈ ਇਹ ਉਰੇ ਨੂੰ ਜਿੱਥੇ ਨੂੰ ਨੇ ਜਾ ਰਹੇ ਨਿਆਣੇ ਚਲੇ ਉਰੇ ਨੂੰ ਤਾਂ ਪਹਿਲਾਂ ਬਾਹਾ ਇਹ ਵੀ ਉੱਥੇ ਦੇਖ ਲੈ ਬਾਹੇ ਮਾ ਉਹ ਪਪਲਰ ਲਾਤੇ ਪਰਾਂ। ਇਹ ਬਾਹਾ ਇੱਧਰਲੀ ਸਾਈਡ ਮਾ ਆ ਗਿਆ, ਸਿਰੇ ਮਾ ਆ ਗਿਆ ਉਰਾਂ।
ਉੱਥੇ ਟੇਕ ਲੈਂਗੇ ਅੱਡਾ।
ਚਲੋ ਕਿੱਧਰ ਟੱਕਣਾ, ਪੂਰੀ ਬਹਿ ਜਾ। ਉਹ ਦੇਖੋ ਵੀ ਨਿਆਣੇ ਕਿਸ ਤਰ੍ਹਾਂ ਬੋਲ ਮਾਰ ਰਹੇ। ਨਾ ਨਾ ਵੀ ਛੱਲਾਂ ਆ ਰਹੀ ਆੜ ਗੱਲ ਟੱਕਣ ਗਿਆ। ਉਸ ਤਰ੍ਹਾਂ ਕਾ ਬਾਲ ਟੇਢੀ ਕਰ ਲਈ ਕਰ ਪਹਿਲਾਂ ਮੜੀ ਸੀ।
ਉਹ ਵਾਲਦੇ ਆਪ।
ਉੱਪਰ ਚੱਕ ਲਿਆ ਹੱਥ ਮਾ, ਹੱਥ ਮਾ ਚੱਕ। ਲਓ ਜੀ ਟੇਕ ਲਿਆ ਮੱਥਾ ਬਈ।
ਇੱਧਰ ਮੰਦਰ ਮਾ ਟੇਕਣਾ ਆਏ ਵਾ। ਬਾਕੀ ਨੇ ਉਰਾ ਬੰਗਾਲਣਾ ਨੇ ਬਹੁਤ ਚਿੰਬੜਾ ਬਈ, ਸਾਨੂੰ ਵੀ ਦੇ ਦੇ, ਸਾਨੂੰ ਵੀ ਦੇ ਦੇ। ਕਈ ਹੋਰੀ ਇਕੱਠੀ ਪਤਾ ਢੋਲੀਆਂ ਨੂੰ ਵੀ ਨਹੀਂ ਦੇਣ ਦਿੰਦੀ, ਮੂਹਰਾ ਹੋ ਜਾ ਖੜੀ। ਚਲੋ ਜੀ, ਟੇਕਦੇ ਆ ਮੰਦਰ 'ਚ। ਜੈ ਹੋ ਸ਼੍ਰੀ ਖਵਾਜਾ ਵਲੀ, ਤੂੰ ਹੀ ਤੰਦਰੁਸਤੀਆਂ ਬਖਸ਼ੀ ਸ਼੍ਰੀ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਸ਼ਿਵ ਜੀ ਜੀ ਕੀ ਮੂਰਤੀ ਦੇਖੋ ਜੀ, ਕਰੋ ਜੀ ਦਰਸ਼ਨ। ਲਾ ਦੇ।
माता जी, चिमटा पड़ा होगा एक्स्ट्रा।
ਸ਼ਿਵ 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 ਮਾਰਕੰਡਾ ਖਵਾਜਾ ਵਲੀ, ਤੂੰ ਹੀ ਤੰਦਰੁਸਤੀਆਂ ਬਖਸ਼ੀ। ਵਾਹਿਗੁਰੂ, ਭੁੱਲ ਚੁੱਕ ਗਲਤੀ ਸਲਤੀ ਮਾਫ ਕਰੀ ਤੂੰ ਹੀ। ਇੱਧਰ ਜੋਤ ਜਗ ਰਹੀ ਹੈ ਬਈ, ਇੱਧਰ ਚੌਂਕੀ ਭਰੀ ਜਾ ਔਰ ਸ਼ੈੱਡ ਪਾਇਆ ਵਾ ਉੱਪਰ, ਸੰਗਤ ਚੌਂਕੀ ਭਰ ਰਹੀ ਹੈ ਦੇਖੋ। ਇੱਧਰ ਖਿੱਲਾਂ ਦਾ ਪ੍ਰਸਾਦ, ਨਾਰੀਅਲ। ਇਹ ਦੇਖੋ ਇੱਧਰ ਖੇਲ ਖਿਲਾਉਣੇ ਬਈ ਨਿਆਣਿਆਂ ਕੇ ਛੋਟੇ ਛੋਟੇ। ਸੁੱਖੂ ਲੈਣਾ ਕੁਛ ਹੈਂ? ਦੇਖ ਲਿਓ ਮਿੱਠੂ ਤੋਤਾ ਪਿਆ ਤੇ ਇਹ ਦੇਖ ਸਾਈਕਲ ਹੈ,
नहीं, बैंक में जाना पड़ेगा नहीं
ਟਕ ਟਕ ਬੋਲਾਂ।
वो भरना पड़ेगा।
ਉਹ ਅੱਗਾ ਪੱਖੇ ਪਏ ਦਿਖਾਇਆ, ਦਿਖਾਉ ਉਹ ਦੇਖੋ ਭਰੈਲੀ ਮੇਲੇ ਮੈਂ ਤੇ ਲੈ ਦੇ ਹਮ ਚਲਾ ਨੇ ਪੱਖੇ ਮਾ ਭਰੈਲੀ ਹਿੱਲੇ ਬਾਅਦ ਲੈ ਦੇ ਹਮ, ਛੋਟੇ ਛੋਟੇ ਜਿਹੇ ਹੋਏ ਕਰਾਂ ਦੇ ਜ਼ਿਆਦਾ ਨਹੀਂ ਪੱਖੇ ਛੋਟੇ ਛੋਟੇ ਪਏ ਦੇਖੋ।
कितने का है?
भाई दो सौ बीस का भाई।
ਸੈੱਲਾਂ ਪਾ ਚਲਾ।
चार्जिंग।
ਚਾਰਜਿੰਗ ਵਾ।
मोबाइल की बैटरी है।
ਅੱਛਾ, ਦੇਖੋ, ਹਾਂ, ਐਨ ਹਵਾ ਆਉਂਦੀ ਬਈ। ਦੇਖੋ, ਚਾਰਜਿੰਗ ਵਾਲਾ ਹੈ, ਮੋਬਾਈਲ ਵਾਲੀ ਬੈਟਰੀ ਹੈ। ਕਿੰਨਾ ਟਾਈਮ ਚੱਲਦਾ?
दो तीन घंटे लग मोबाइल की बैटरी है।
ਅੱਛਾ। ਹੈਂ?
मोबाइल की बैटरी है ओके।
ਹਾਂ ਹਾਂ, ਮੋਬਾਈਲ ਵਾਲੀ ਬੈਟਰੀ ਹੈ ਬਈ ਇਹ ਚ। ਦੋ ਤਿੰਨ ਘੰਟੇ ਕੱਢ ਦਿੰਦਾ ਕਹਿੰਦਾ ਚਾਰਜ ਕਰਿਆ ਵਾ। ਪਹਿਲਾਂ ਮਤਲਬ ਜਦ ਇਸ ਤਰ੍ਹਾਂ ਆਏ ਕਰਦੇ ਤੇ ਬਿਨਾਂ ਬੈਟਰੀ ਬੂਟਰੀ ਦੇ, ਮਤਲਬ ਆਹੀਂ ਹਵਾ ਗੈਲੇ ਚਲੇ ਕਰਦੇ ਤੇ। ਲੈਣਾ ਕੁਛ ਹੂੰ ਜਸ਼ਨ? ਲੈਣਾ ਕੁਛ? ਗੁੱਡੀ ਗਾਡੀ ਲੈਣਾ? क्या लेना है? ਲੈਣਾ? ਲੈ ਲੈਣਾ ਕੁਛ। ਹੂੰ ਪ੍ਰਸ਼ਾਦ ਜੀ, ਪ੍ਰਸ਼ਾਦ। ਉਹ ਡੋਰੂ ਪਏ ਦੇ, ਕੈਂਚੀਆਂ, ਚਾਕੂ, ਪੇਸ਼ਕਸ਼ ਕਹੇ ਜੇ ਪਏ। ਹੂੰ ਤਾਂ ਦੇਸੀ ਸੇ ਗਹਿਣਾ, ਉਹਦੀ ਕੈਂਚੀਆਂ, ਚਾਕੂ ਕਹੇ ਜੇ। ਚਲੋ ਲੈਣੇ।
ਰੰਗ ਬਿਰੰਗੇ।
ਉਹ ਦੇਖੋ ਬਈ, ਜੌਨ ਡੀਅਰ, ਜੌਨ ਡੀਅਰ ਤਿਰਪਨ ਦਸ, ਸੋਨਾਲਿਕਾ। ਜੌਨ ਡੀਅਰ ਔਰ ਸੋਨਾਲਿਕਾ ਹੀ ਹੈ। ਥਾਰ, ਉਹ ਥਾਰ ਵੀ ਖੜੀ ਪਰਾਂ ਦੇ, ਉਹ ਥਾਰ ਖੜੀ, ਜੇਸੀਬੀ। ਹੂੰ ਚੱਲ ਆ ਜਾ। ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਗੁਰਦੁਆਰਾ ਸ਼੍ਰੀ ਪੰਜੋਖਰਾ ਸਾਹਿਬ। ਗੱਡੀ ਉਹ ਖੜੀ ਆ ਆਪਣੀ, ਬਚਾ ਕੇ ਲੰਘਿਓ, ਅੱਜ ਲੰਘਿਓ ਲੰਘਿਓ। ਲਓ ਜੀ, ਜਾ ਰਹੇ ਤੇ ਪੰਜੋਖਰਾ ਸਾਹਿਬ ਨੂੰ। ਅੱਗੇ ਰਸਤੇ 'ਚ ਜਾਮ ਦੇਖੋ ਕਿੰਨਾ ਲੰਬਾ ਲੱਗਿਆ ਵਾ ਬਈ। ਉਹ ਹੈਡਰਾ ਕਰ ਰਿਹਾ, ਪਤਾ ਨਹੀਂ ਕਿਆ, ਕੋਈ ਗੱਡੀ ਗੁੱਡੀ ਪਲਟੀ ਵੀ ਹੈ ਕਿਆ ਏ। ਖਾਸਾ ਲੰਬਾ ਜਾਮ ਲੱਗਿਆ, ਟਿੱਪਰੇ ਟਿੱਪਰ ਖੜੇ ਆ ਦੇਖੋ ਪਿੱਛੇ ਤੱਕ। ਇਸ ਇੰਨੇ ਟਿੱਪਰ ਪਿੱਛੇ ਖੜੇ ਆ ਲਾਈਨ ਮਾ, ਮਿੱਟੀ ਕੇ ਭਰੇ ਵੇ। ਹੁਣ ਇਹ ਪਤਾ ਨਹੀਂ ਅੱਗੇ ਵੀ ਕਿਆ ਚੱਕਰ ਹੈ, ਕੋਈ ਗੱਡੀ ਗੁੱਡੀ ਪਲਟੀ ਵੀ ਹੈ ਕਿਆ ਏ।
ਉੱਥੇ ਪੁਲ ਹੈ ਅਗਲੇ ਪਾਸੇ ਨੀ, ਧਨਾਣੇ ਵਾਲਾ ਪੁਲ ਹੈ ਜਿੱਥੇ।
ਚਲੋ, ਗੱਡੀ ਤੇ ਜਾ ਰਹੀ ਹੈ।
ਉੱਥੇ ਕੁਛ ਪਲਟਿਆ, ਕਿੱਥੇ ਜਾ ਰਹੀ ਉਰੀ ਰੁਕ ਜਾਣੀ ਉਹ ਵੀ ਜਾ ਕੇ। ਕਿੰਨਾ ਕੁ ਟਾਈਮ ਲੱਗੂਗਾ ਪਤਾ ਨਹੀਂ ਹੁਣ ਬਾਈ, ਦੇਖਦੇ ਆਂ। ਉਹ ਰਸਤਾ ਵੀ ਨਹੀਂ ਉਰੇ ਨਿਕਲਣੇ ਨੂੰ, ਕੋਈ ਸਾਈਡ ਮਨ ਨਿਕਲ ਜਾਂਦੇ। ਹੂੰ
ਬਾਬੇ ਅੱਗੇ ਅਰਦਾਸ ਕਰ।
ਉਹੀ ਨਿਕਲਦਾ ਜਾਣੀ ਆ ਇਹ। ਉਹੀ ਦਸ ਮਿੰਟ ਖੜਨਾ ਪਊਗਾ, ਵੀਹ ਮਿੰਟ ਹੋਰ ਗਿਆ।
ਪੁਲਿਸ ਪੁਲਿਸ ਖੜੀ ਹੋ।
ਪੁਲਿਸ ਕੀਆਂ ਗੱਡੀਆਂ ਖੜੀਆਂ ਦੋ।
ਪਰ ਟਿੱਪਰ ਖੜੇ ਨੇ।
ਹਾਂ, ਟਿੱਪਰ ਥੋੜੇ ਚਲਾ ਸੜਕ ਪਾ, ਟਿੱਪਰੇ ਚਲਾ ਆਏ ਵਾ। ਇੰਨਾ ਮਿੱਟ ਖਾਨਾ ਢੋਆਂ ਨੇ ਸੜਕਾਂ ਬਣ ਰਹੀ ਜਿਹੜੀ।
ਇਹ ਫੇਰ ਮੁੜੇ।
ਟਿੱਪਰਾਂ ਦਾ ਕਿਆ ਅੰਤ ਹੈ ਕਿੰਨੇ, ਜਾਂ ਮੀਂਹ ਜਿਹਾ ਪੈ ਜਾ ਉੱਥੇ ਪੁਲ ਪਾ ਦੇਖੀ ਸੀ ਯਾਦਪੁਰ ਕਿੰਨੇ ਖੜੇ ਹੋਣ ਟਿੱਪਰ। ਇਹ ਦੇਖ ਭੈਣ ਚੋ।
ਮੈਂ ਤੇ ਕਿਆ ਕਰਨਾ?
ਸਬਰ ਨਹੀਂ ਲੋਕਾਂ ਨੂੰ ਹੈ ਪਤਾ ਕਿੱਥੇ ਅੱਗੇ ਚੜਾਊਗਾ ਜਾ ਕੇ ਵੀ ਉਹ ਸ਼ੀਸ਼ੇ ਮਾਰ ਕੇ ਦੇਖ ਲੈ। ਹੁਣ ਤਾਂ
ਉਹ ਵੀ ਮੁੜ ਕਰ।
ਜਿੱਥੋਂ ਕੱਢ ਲੂਗਾ ਜਦ ਉਹ ਮੁੜਕਾ ਰਿਹਾ ਭਲਾ।
ਕਿਉਂ ਮੁੜ ਕਰ?
ਮੁੜਕਾ ਨਹੀਂ ਆਇਆ ਵੀ ਤਾਂ ਨਹੀਂ ਵੀ ਗਿਆ ਤਾਂ ਜਦ ਕਹਿ ਰਹੀ ਤੀ ਉਹ ਤਾਂ ਜਾ ਉਹ ਲੰਘ ਗਿਆ ਗੱਡੀ ਵਾਲਾ ਤਾਂ।
ਉਹ ਕਿਸ ਤਰ੍ਹਾਂ ਕਰਨਾ ਹੈ?
ਹੈਂ, ਲੱਗ ਹੀ ਨਿਕਲਣ ਮੈਨੂੰ ਲੱਗਾ ਨਹੀਂ।
ਉਹ ਆ ਗਿਆ ਟਿੱਪਰ।
ਹੂੰ, ਆਇਆ ਤਾਂ ਹੈ ਟਿੱਪਰ ਸਾ।
ਪੜ ਲਿਆ ਰੇ।
ਹੂੰ
ਕਿਉਂ?
ਲਓ ਜੀ, ਦੇਖਦੇ ਹਾਂ ਕਿਆ ਦਾ ਬਾਈ, ਕਿਆ ਚੱਕਰ ਤਾ। ਪੁਲਿਸ ਵਾਲੇ ਵੀ ਖਾਸੇ ਖੜ ਗਏ ਆ ਕੇ ਦੇਖੋ। ਹੈਡਰੇ ਉਹ ਖੜੇ, ਹੈਡਰੇ ਨਹੀਂ ਪੂਰਾ ਤਾਂ ਉਹ ਕਿਆ ਹੋ ਰਿਹਾ, ਪਰ ਇਹ ਤਾਂ ਮਿੱਟੀ ਰੇਤੇ ਮਾ ਦੇ ਪਾਣੀ ਜਿਹਾ ਚੋਇਆ ਵਾ।
ਹੈ।
ਇਹ ਉਰੇ ਤਾਂ ਵਹਾਂ ਕਿਆ ਕਰ ਰਹੇ ਤੇ
ਐਕਸੀਡੈਂਟ ਹੋਇਆ।
ਹੈਂ ਕਹਾਂ
ਐਕਸੀਡੈਂਟ ਟਰੱਕ।
ਇਹ ਉਹ ਟਰੱਕ, ਹਾਂ ਇਹ ਉਹ ਟਿੱਪਰ ਹੈ ਬਈ, ਉਹ ਟਿੱਪਰ ਦੇਖੋ, ਇਹ ਦੇਖੋ ਕਿਆ ਹਾਲ ਹੋ ਗਿਆ ਟਿੱਪਰ ਦਾ। ਇਹ ਦੇਖੋ, ਇਹ ਉਰੇ ਉਹਦੇ ਪੂਰਾ ਲੱਗਿਆ ਵਾ ਇਸ ਮਾ ਕਾਸੀ ਮਾ ਉਰੇ ਤੇ ਕੱਢਿਆ ਆਇਓ ਪੁਲ ਮਾ, ਪੁਲ ਦੇ ਵਿਚਾਲੇ ਦਾ ਉਰੇ ਬਈ ਲੱਗਿਆ ਵਾ ਜਾਮ ਹੋਇਆ ਬੰਦਾ ਪੁਲ। ਹੈਡਰਿਆਂ ਗੱਲ ਪਿੱਛੇ ਕਰਿਆ ਫਿਰ ਉਹ ਟਿੱਪਰ ਤਾਂ ਜਾ ਕੇ ਜਾਮ ਖੁੱਲਿਆ। ਦੇਖੋ ਕਿੰਨਾ ਜਾਮ ਲੱਗ ਗਿਆ, ਇੰਨਾ ਹੀ ਇੱਧਰ ਹੈ ਜਾਮ, ਇੰਨਾ ਹੀ ਹੈ ਪਿਛਲੇ ਪਾਸੇ।
ਲੱਗਿਆ ਕਾਸਮਾ, ਉਹ ਦਿਖ ਨਹੀਂ ਰਿਹਾ ਕਾਸਮਾ ਲੱਗਿਆ। ਹੈਂ ਹਾਂ ਵੀ ਵੱਜਿਆ ਕਾਹਦੇ ਵਿੱਚ ਇਹ ਸੁੱਖੋ? ਉਹ ਦਿਖੀ ਨਹੀਂ ਚੀਜ਼ ਜਿਹੜੀ ਦੇ ਵਿੱਚ ਵੱਜਿਆ ਇਹ। ਵੱਜਿਆ ਵੀ ਤਾਂ ਹੋਊਗਾ ਕਸੀ ਚ। ਹੂੰ ਪਤਾ ਨਹੀਂ ਟਿੱਪਰ ਟੁੱਪਰ ਮਾਈ ਮਾਰਿਆ ਪਿੱਛੇ ਕਿਸੇ ਮਾ ਹਨੀ। ਦੇਖੋ ਕਿੰਨਾ ਜਾਮ ਲੱਗ ਗਿਆ। ਇੱਕ ਮਿੰਟ ਵਾਸਤੇ ਰੋਡ ਬੰਦ ਹੋ ਜਾਵੇ, ਇੰਨੇ ਮਾਈ ਕਿਲੋਮੀਟਰਾਂ 'ਪਾ ਪਹੁੰਚ ਜਾਂਦਾ ਜਾਮ। ਆਹ ਇੰਨੇ ਮਾਈ ਲੋਕ ਇੱਧਰ ਨੂੰ ਲੱਗੇ ਤੇ ਘੁੰਮ ਕੇ ਨਿਕਲ ਆਣਾ। ਦੇਖੋ ਪਿੰਡ ਵੱਲ ਨੂੰ, ਇੱਧਰ ਧਨਾਣੇ ਵੱਲ ਨੂੰ। ਹੈਂ, ਚਲੋ ਖੁੱਲ ਗਿਆ ਹੁਣ ਤਾਂ। ਹੁਣ ਆਪਾਂ ਪਵਾਉਂਦੇ ਹਾਂ ਪੰਪ ਤੋਂ ਡੀਜ਼ਲ ਗੱਡੀ 'ਚ। ਹੈਂ, ਇਹ ਸੁਖਮਨ ਸਿਆਂ, ਤੂੰ ਬੋਲਦਾ ਕਿਉਂ ਨਹੀਂ ਹੈ? ਸੁਖਮਨ ਸਿਆਂ, ਬੋਲਿਆ ਕਰ, ਕੁਛ ਬੋਲਿਆ ਕਰ। ਓਏ ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਲਓ ਜੀ।